ਕੈਨੇਡਾ 'ਚ ਇੰਡੀਅਨ ਸਿਸਟਮ ਦੀ ਜਿਹੜੀ ਸਿਆਸੀ ਦਖਲਅੰਦਾਜ਼ੀ ਆ, ਉਹ ਇਸ ਵੇਲੇ ਸਿਰ ਚੜ੍ਹ ਕੇ ਬੋਲ ਰਹੀ ਹੈ। ਇਹ ਸਿਆਸੀ ਦਖਲਅੰਦਾਜ਼ੀ ਪਹਿਲਾਂ ਚੋਰੀ ਛਿਪੇ ਸੀ, ਉਸ ਦੇ ਬਾਰੇ ਬਹੁਤ ਕੁਝ ਪਿਛਲੇ ਸਾਲ ਚਰਚਾ ਦੇ ਵਿੱਚ ਆਇਆ, ਬਹੁਤ ਵਿਚਾਰ ਵਟਾਂਦਰੇ ਹੋਏ ਅਤੇ ਕਈ ਗੱਲਾਂ ਬਹਿਸ ਦਾ ਆਧਾਰ ਬਣੀਆਂ। ਇਸ ਸਬੰਧ ਦੇ ਵਿੱਚ ਜਸਟਿਨ ਟਰੂਡੋ, ਉਸ ਦੀ ਪਾਰਟੀ ਅਤੇ ਹੋਰ ਵੱਖ-ਵੱਖ ਨੇਤਾਵਾਂ ਨੇ ਖੁੱਲ੍ਹੇ ਰੂਪ ਦੇ ਵਿੱਚ ਅਤੇ ਦੱਬਵੀਂ ਸੁਰ ਦੇ ਵਿੱਚ ਗੱਲ ਕੀਤੀ। ਦੱਬਵੀਂ ਸੁਰ ਦੇ ਵਿੱਚ ਉਹਨਾਂ ਨੇ ਹੀ ਗੱਲ ਕੀਤੀ ਜਿਹੜੇ ਇੰਡੀਅਨ ਸਟੇਟ ਕੋਲੋਂ ਪੈਸਾ ਲੈ ਕੇ ਸਿੱਖਾਂ ਦੇ ਖਿਲਾਫ ਜਿਹੜਾ ਸੀ ਇੱਕ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕਰ ਰਹੇ ਸਨ। ਬਾਹਮਣੀ ਸਿਸਟਮ ਮਜ਼ਬੂਤ ਹੈ ਅਤੇ ਉਸ ਦੀ ਇੱਕ ਉਦਾਹਰਨ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਹੈ ਕਿ ਆਖਰ ਇੰਡੀਅਨ ਸਟੇਟ ਵੱਲੋਂ, ਬਾਹਮਣਾਂ ਵੱਲੋਂ ਖਰਚਿਆ ਗਿਆ ਪੈਸਾ ਸਿੱਖਾਂ ਨੂੰ ਅਤੇ ਖਾਲਿਸਤਾਨ ਦੀ ਲਹਿਰ ਨੂੰ ਖਤਮ ਕਰਨ ਦੇ ਲਈ, ਉਹ ਵਿਦੇਸ਼ ਮੰਤਰੀ ਅਨੀਤਾ ਆਨੰਦ ਦੇ ਰੂਪ ਦੇ ਵਿੱਚ ਸਾਹਮਣੇ ਪ੍ਰਗਟ ਹੁੰਦਾ, ਸਾਨੂੰ ਦਿਖਾਈ ਦੇਣ ਲੱਗ ਜਾਂਦਾ। ਮੈਂ ਬਾਹਮਣੀ ਸਟੇਟ ਨੂੰ ਮਜ਼ਬੂਤ ਇਸ ਕਰਕੇ ਕਿਹਾ, ਉਹ ਇਸ ਕਰਕੇ ਆ ਕਿ ਜਿਸ ਵੇਲੇ ਇੰਡੀਆ ਤੇ ਅੱਤਵਾਦ ਦਾ ਠੱਪਾ ਲੱਗਣ ਦਾ ਪੂਰਾ ਪ੍ਰਬੰਧ ਹੋ ਰਿਹਾ ਸੀ, ਉਸ ਵੇਲੇ ਬਾਹਮਣੀ ਸਿਸਟਮ ਕਾਮਯਾਬੀ ਨਾਲ ਜੋੜ ਤੋੜ ਕਰ ਰਿਹਾ ਸੀ। ਬਿਲਕੁਲ ਉਸ ਵੇਲੇ ਮਾਰਕ ਕਾਰਨੀ ਦਾ ਇੰਡੀਆ ਵੱਲ ਝੁਕਾਅ ਅਤੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਗਰੁੱਪ ਐਲਾਨਿਆ ਜਾਣਾ ਐਸੇ ਮਜ਼ਬੂਤੀ ਦਾ, ਬਾਹਮਣੀ ਸਟੇਟ ਦੀ ਮਜ਼ਬੂਤੀ ਦਾ ਪ੍ਰਗਟਾਵਾ ਹੈ। ਮਤਲਬ ਕੈਨੇਡਾ ਦੇ ਕਾਨੂੰਨ ਦੀਆਂ ਜਿਹੜੀਆਂ ਧਾਰਾਵਾਂ ਅਜੀਤ ਡੋਵਾਲ, ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੇ ਹੱਥਾਂ 'ਚ ਹੱਥਕੜੀਆਂ ਪਾਉਂਦੀਆਂ ਸਨ, ਇਹ ਮਜ਼ਬੂਤੀ ਉਹਨਾਂ ਕਾਨੂੰਨੀ ਧਾਰਾਵਾਂ ਨੂੰ ਨਿੱਸਲ ਕਰਦੀ ਹੈ, ਬਾਹਮਣੀ ਸਟੇਟ ਦੀ ਮਜ਼ਬੂਤੀ। ਬਿਰਤਾਂਤਕ ਭਾਸ਼ਾ 'ਚ ਇਹ ਸ਼ਬਦ ਜੰਗ ਦੇ ਰਾਹੀਂ ਭਾਰਤ ਨੂੰ ਹਾਸਲ ਹੋਇਆ ਇੱਕ ਪੱਖ ਹੈ, ਕਿਉਂਕਿ ਕਿੱਥੇ ਇੰਡੀਆ ਦੀ ਸਾਰੀ ਮੌਜੂਦਾ ਹਿੰਦੂ ਲੀਡਰਸ਼ਿਪ ਅੱਤਵਾਦੀ ਐਲਾਨੀ ਜਾਣੀ ਸੀ, ਪਰ ਹੁਣ ਸਿਰਫ ਲਾਰੈਂਸ ਬਿਸ਼ਨੋਈ ਤੱਕ ਗੱਲ ਅਟਕ ਕੇ ਰਹਿ ਗਈ ਹੈ। ਇਹ ਸ਼ਬਦ ਖੇਡ ਹੈ। ਕੈਨੇਡਾ ਦੇ ਤਿੰਨ ਸਾਬਕਾ ਕੌਮੀ ਸੁਰੱਖਿਆ ਸਲਾਹਕਾਰ ਠੋਕ ਕੇ ਇਹ ਗੱਲ ਕਹਿੰਦੇ ਨੇ ਕਿ ਇੰਡੀਆ ਜ਼ੁਬਾਨੀ ਕਲਾਮੀ ਰੌਲਾ ਪਾ ਕੇ ਮੀਡੀਆ 'ਚ ਬਿਰਤਾਂਤ ਸੈੱਟ ਕਰਦਾ ਕਿ ਕੈਨੇਡਾ ਸਿੱਖ ਵੱਖਵਾਦੀਆਂ ਦੀ ਪੁਸ਼ਤ ਪਨਾਹੀ ਕਰਦਾ, ਪਰ ਜਦੋਂ ਉਹ ਇੰਡੀਆ ਤੋਂ ਇਸ ਬਾਰੇ ਸਬੂਤ ਮੰਗਦੇ ਨੇ ਤਾਂ ਪੱਲਾ ਝਾੜ ਦਿੱਤਾ ਜਾਂਦਾ ਇੰਡੀਆ ਵੱਲੋਂ। ਮਤਲਬ ਇੰਡੀਆ ਕੋਲ ਸਿੱਖਾਂ ਦੇ ਖਿਲਾਫ ਸਬੂਤ ਨਹੀਂ। ਹੁਣ ਤੱਕ ਦੀ ਸਿੱਖ ਲਹਿਰ ਦੇ ਪੂਰੇ ਸਮੇਂ ਦੇ ਦੌਰਾਨ ਇੰਡੀਆ ਕੋਲ ਕਿਸੇ ਵੀ, ਇੱਕ ਵੀ ਸਿੱਖ ਦੇ ਖਿਲਾਫ ਅੱਤਵਾਦ ਜਾਂ ਵੱਖਵਾਦ ਦਾ ਕੋਈ ਸਬੂਤ ਹੈ ਹੀ ਨਹੀਂ। ਕੈਨੇਡਾ ਨੂੰ ਕਿੱਥੋਂ ਦੇ ਦੇਣ ਉਹ?